ਬਬੀਹਾ ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ ਬਬੀਹਾ, ਅੰਮ੍ਰਿਤ ਵੇਲੇ ਬੋਲਿਆ। ਮੇਘੈ ਨੂੰ ਫੁਰਮਾਨ ਹੋਆ, ਵਰਸੋ ਕਿਰਪਾ ਧਾਰ। ਹਉ ਤਿਨ ਕੈ ਬਲਿਹਾਰਨੈ, ਜਿਨ ਸੱਚ ਰਖਿਆ ਉਰ ਧਾਰ। ਨਾਨਕ ਨਾਮੇ ਸਭ ਹਰਿਆਵਲੀ, ਨਾਨਕ ਨਾਮੇ ਸਭ ਹਰਿਆਵਲੀ, ਗੁਰ ਕੈ ਸ਼ਬਦ ਵਿਚਾਰ ਬਬੀਹਾ, ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ ਬਬੀਹਾ, ਅੰਮ੍ਰਿਤ ਵੇਲੇ ਬੋਲਿਆ।
waheguru. ਰਾਮਕਲੀ ਮਹਲਾ ਪੰਜਵਾਂ। ਹਰ ਹਰ ਧਿਆਏ ਮਣਾ, ਖਿਨ ਨਾ ਵਿਸਾਰੀਐ। ਹਰ ਹਰ ਧਿਆਏ ਮਣਾ, ਖਿਣ ਨਾ ਵਿਸਾਰੀਐ। ਰਾਮ ਰਾਮਾ ਰਾਮ ਰਮਾ, ਕੰਠ ਉਰ ਧਾਰੀਐ।
ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਉਚਾਰਿਆ ਹੋਇਆ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪੱਚੀ ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਸਾਨੂੰ ਉਪਦੇਸ਼ ਕਰ ਰਹੇ ਹਨ, ਹਰ ਹਰ ਧਿਆਏ ਮਣਾ ਖਿਨ ਨਾ ਵਿਸਾਰੀਐ। ਹੇ ਮੇਰੇ ਮਣਾ, ਉਸ waheguru ਨੂੰ ਹੀ ਸਦਾ ਧਿਆ, ਉਸ waheguru ਦਾ ਹੀ ਸਦਾ simran ਕਰ, ਖਿਨ ਨਾ ਵਿਸਾਰੀਏ ਅਤੇ ਖਿਨ ਭਰ ਵੀ ਉਸ ਨੂੰ ਵਿਸਾਰਨਾ ਨਹੀਂ ਚਾਹੀਦਾ, ਉਸ ਦਾ ਸਦਾ ਹੀ simran ਕਰਨਾ ਚਾਹੀਦਾ ਹੈ। ਸਤਿਗੁਰੂ ਦਾ ਉਪਦੇਸ਼ ਹੈ, ਏਕ ਨਿਮਖ ਜੇ ਬਿਸਰੈ ਸੁਆਮੀ, ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ। ਜੇ ਮੈਨੂੰ ਇੱਕ ਛਿਨ ਲਈ ਵੀ ਉਹ waheguru ਵਿਸਰ ਜਾਂਦਾ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਈ ਸਾਲ ਕਈ ਵਰ੍ਹੇ ਬੀਤ ਗਏ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ। ਸਾਧ ਸੰਗਤ ਕੀ ਭੀਰ ਪੁਰ ਪਾਈ, ਤਉ ਨਾਨਕ ਹਰ ਸੰਗ ਮਿਰੀਆ। ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਵੀ ਸਾਨੂੰ ਇਹ ਉਪਦੇਸ਼ ਕਰ ਰਹੇ ਹਨ, ਹਰ ਹਰ ਧਿਆਏ ਮਣਾ, ਹੇ ਮੇਰੇ ਮਣਾ, ਉਸ waheguru ਦਾ simran ਕਰ, ਉਸ ਨੂੰ ਧਿਆ। ਖਿਨ ਨਾ ਵਿਸਾਰੀਐ, ਇੱਕ ਖਿਨ ਵੱਲ ਵੀ, ਇੱਕ ਖਿਨ ਭਰ ਵੀ ਉਸ ਨੂੰ ਨਾ ਵਿਸਾਰ। ਰਾਮ ਰਾਮਾ ਰਾਮ ਰਮਾ, ਕੰਠ ਉਰ ਧਾਰੀਐ। ਉਹ ਜੋ ਰਾਮ ਹੈ ਰਮਿਆ ਹੋਇਆ ਹੈ, ਸਾਰੇ ਪਾਸੇ ਹੈ। ਰਾਮ ਰਾਮਾ ਸਾਰੇ ਪਾਸੇ ਹੀ ਉਹ ਰਾਮ ਹੀ ਹੈ। ਰਾਮ ਰਮਾ, ਰਮਾ ਸੁੰਦਰ ਰਾਮ, ਉਹ ਸੁੰਦਰ ਰਾਮ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਹਰ ਕਣ ਕਣ ਦੇ ਵਿੱਚ ਹੈ। ਕੰਠ ਉਰ ਧਾਰੀਐ, ਉਸ waheguru ਨੂੰ, ਉਸ ਰਾਮ ਨੂੰ ਆਪਣੇ ਕੰਠ ਦੇ ਵਿੱਚ, ਆਪਣੇ ਗਲੇ ਦੇ ਵਿੱਚ ਅਤੇ ਆਪਣੇ ਹਿਰਦੇ ਦੇ ਵਿੱਚ, ਉਰ ਹਿਰਦਾ ਕੰਠ ਗਲਾ, ਉਸ waheguru ਨੂੰ ਆਪਣੇ ਕੰਠ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਪਰੋ ਲੈ। ਉਰ ਧਾਰ ਹਰ ਹਰ ਪੁਰਖ ਪੂਰਨ ਪਾਰ ਬ੍ਰਹਮ ਨਿਰੰਜਣੋ। ਉਹ ਰਾਮ ਰਾਮਾ ਰਾਮ ਰਮਾ ਸੋਹਣਾ ਰਾਮ ਜੋ ਹੈ, ਉਰ ਧਾਰ ਆਪਣੇ ਹਿਰਦੇ ਵਿੱਚ ਉਸ ਨੂੰ ਪਰੋ ਲੈ, ਹਿਰਦੇ ਦੇ ਵਿੱਚ ਵਸਾ ਲੈ। ਹਰ ਹਰ ਪੁਰਖ, ਉਹ waheguru ਜੋ ਹੈ, ਉਹ ਪੁਰਖ ਜੋ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਪੂਰਨ ਜੋ ਕਿ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ, ਜਿਸ ਨੂੰ ਕਿ ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਸਰਬ ਕਲਾ ਭਰਪੂਰ ਪ੍ਰਭ। ਉਹ ਪੂਰਨ ਸਰਬ ਕਲਾ ਭਰਪੂਰ, ਸਰਬ ਕਲਾ ਭਰਪੂਰ ਪ੍ਰਭ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਜਾਂ ਕੈ simran ਉਧਰੀਐ, ਜਾਂ ਕੈ simran ਉਧਰੀਐ, ਉਸ ਉਸ ਤੇ simran ਦੇ ਨਾਲ ਸਾਡਾ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਸਕਦਾ ਹੈ, ਜੋ ਸਾਰੇ ਹੀ ਗੁਣਾਂ ਦੇ ਨਾਲ ਭਰਪੂਰ ਹੈ, ਜੋ ਪੂਰਨ ਹੈ। ਇੱਥੇ ਵੀ ਸਤਿਗੁਰੂ ਇਹੀ ਉਪਦੇਸ਼ ਕਰ ਰਹੇ ਹਨ, ਉਰ ਧਾਰ ਹਰ ਹਰ ਪੁਰਖ ਪੂਰਨ, ਜੋ ਸਾਰੇ ਹੀ ਗੁਣਾਂ ਦੇ ਨਾਲ ਭਰਪੂਰ ਹੈ, ਸਾਰੇ ਹੀ ਕਲਾ ਦੇ ਨਾਲ ਭਰਪੂਰ ਹੈ। ਪਾਰ ਬ੍ਰਹਮ ਨਿਰੰਜਨੋ, ਉਹ waheguru ਜੋ ਮਾਇਆ ਤੋਂ ਰਹਿਤ ਹੈ, ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਉਸ waheguru ਦਾ simran ਕਰ, ਉਸ waheguru ਦੇ ਗੁਣ ਗਾ। ਭੈ ਦੂਰ ਕਰਤਾ ਪਾਪ ਹਰਤਾ, ਦੁਸਹਾਂ ਦੁੱਖ ਭਵ ਖੰਡਨ। ਉਹ ਸੋਹਣਾ ਰਾਮ, ਉਹ waheguru ਜਿਸ ਨੂੰ ਕਿ ਇੱਕ ਖਿੰਨ ਭਰ ਵੀ ਨਹੀਂ ਵਿਸਾਰਨਾ ਚਾਹੀਦਾ, ਉਹ ਭੈ ਦੂਰ ਕਰਤਾ, ਉਹ ਸਾਰੇ ਹੀ ਡਰ ਦੂਰ ਕਰਨ ਵਾਲਾ ਹੈ, ਕਿਉਂਕਿ ਉਹ ਆਪ ਨਿਰਭਉ ਹੈ। ਇਸ ਕਰਕੇ ਅਸੀਂ ਉਸ ਨਿਰਭਉ ਦੇ ਨਾਲ ਜੁੜਾਂਗੇ, ਨਿਰਭਉ ਦੇ ਗੁਣ ਗਾਵਾਂਗੇ, ਨਿਰਭਉ ਨੂੰ ਸਦਾ ਯਾਦ ਕਰਾਂਗੇ ਤੇ ਅਸੀਂ ਵੀ ਬਿਨਾਂ ਭੈ ਤੋਂ ਹੋ ਜਾਵਾਂਗੇ, ਸਾਡੇ ਵਿੱਚ ਵੀ ਕੋਈ ਡਰ ਨਹੀਂ ਰਹੇਗਾ। ਤੋ ਇਸੇ ਕਰਕੇ ਸਤਿਗੁਰੂ ਉਪਦੇਸ਼ ਕਰ ਰਹੇ ਹਨ, ਭੈ ਦੂਰ ਕਰਤਾ, ਉਹ waheguru ਸਾਰੇ ਹੀ ਡਰ ਦੂਰ ਕਰਨ ਵਾਲਾ ਹੈ। ਪਾਪ ਹਰਤਾ, ਅਤੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਦੁਸਾ ਦੁੱਖ ਭਵ ਖੰਡਨੋ, ਦੁਸਾ ਦੁੱਖ ਉਹ ਦੁੱਖ ਜੋ ਸਹਾਰੇ ਨਾ ਜਾ ਸਕਣ, ਅਨਬੀਅਰੇਬਲ, ਉਹਨਾਂ ਦੁੱਖਾਂ ਨੂੰ ਵੀ ਉਹ ਖੰਡਨ ਕਰਨ ਵਾਲਾ ਹੈ, ਉਹਨਾਂ ਨੂੰ ਵੀ ਖਤਮ ਕਰਨ ਵਾਲਾ ਹੈ। ਭੈ ਦੂਰ ਕਰਤਾ ਪਾਪ ਹਰਤਾ, ਦੁਸਾ ਦੁੱਖ ਭਵ ਖੰਡਨੋ। ਉਹ ਉਹ ਦੁੱਖ ਜਿਹੜੇ ਸੇ ਸਹਾਰੇ ਨਾ ਜਾ ਸਕੇ ਸਕਣ, ਉਹਨਾਂ ਨੂੰ ਵੀ ਖੰਡਨ ਖਤਮ ਕਰਨ ਵਾਲਾ ਹੈ। ਅਤੇ ਭਵ ਖੰਡਨੋਂ ਵੀ ਹੈ, ਭਵ ਆਉਣ ਜਾਣ ਦਾ ਜੋ ਜਨਮ ਮਰਨ ਦਾ ਚੱਕਰ ਸਾਡਾ ਹੈ, ਉਸ ਨੂੰ ਵੀ ਉਹ waheguru ਹੀ ਖਤਮ ਕਰਨ ਵਾਲਾ ਹੈ। ਉਸ ਦੇ ਨਾਲ ਜੁੜ ਕੇ ਅਸੀਂ ਉਸ ਦੇ ਵਿੱਚ ਹੀ ਸਮਾ ਸਕਦੇ ਹਾਂ ਅਤੇ ਸਾਡਾ ਜੋ ਜਨਮ ਮਰਨ ਦਾ ਚੱਕਰ ਜੋ ਹੈ ਉਹ ਖਤਮ ਹੋ ਸਕਦਾ ਹੈ। ਜਗਦੀਸ਼ ਈਸ਼ ਗੋਪਾਲ ਮਾਧੋ ਗੁਣ ਗੋਵਿੰਦ ਵਿਚਾਰੀਐ। ਉਹ waheguru ਜੋ ਜਗਦੀਸ਼ ਹੈ, ਜਗਤ ਦਾ ਈਸ਼, ਜਗਤ ਦਾ ਮਾਲਕ ਹੈ, ਈਸ਼ ਸਾਰਿਆਂ ਦਾ ਮਾਲਕ, ਗੋਪਾਲ ਜੋ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ। ਇੱਥੇ ਸ਼ਬਦ ਗੋਪਾਲ ਗੱਗੇ ਨੂੰ ਔਂਕੜ ਵੀ ਹੈ ਤੇ ਹੋੜਾ ਵੀ ਹੈ, ਹੋੜਾ ਵੀ ਤੇ ਔਂਕੜ ਵੀ, ਪਰ ਇਸ ਨੂੰ ਕਿਸ ਤਰ੍ਹਾਂ ਬੋਲਣਾ ਹੈ, ਕਿਉਂਕਿ ਇੱਕ ਟਾਈਮ ਦੇ ਵਿੱਚ ਨਾ ਤਾਂ ਅਸੀਂ ਹੋੜਾ ਬੋਲ ਸਕਦੇ ਹਾਂ ਤੇ ਨਾ ਹੀ ਔਂਕੜ ਬੋਲ ਸਕਦੇ ਹਾਂ। ਇਸ ਤਰ੍ਹਾਂ ਦੇ ਸ਼ਬਦ ਜੋ ਹਨ ਸਤਿਗੁਰੂ ਨੇ gurbani ਦੇ ਵਿੱਚ ਲਿਖੇ ਹਨ, ਉਸ ਸ਼ਬਦ ਦਾ ਅਸਲੀ ਸਰੂਪ ਵੀ ਲਿਖ ਦਿੱਤਾ ਹੈ। ਅਸਲੀ ਸਰੂਪ ਇਸ ਸ਼ਬਦ ਦਾ ਗੋਪਾਲ ਹੈ ਹੋੜੇ ਦੇ ਨਾਲ, ਪਰ ਥੱਲੇ ਔਂਕੜ ਵੀ ਪਾਈ ਹੋਈ ਹੈ। ਇਸ ਦਾ ਮਤਲਬ ਕਿ ਅਸਲੀ ਸਰੂਪ ਨੂੰ ਛੱਡ ਕੇ ਅਸੀਂ ਦੂਸਰਾ ਜੋ ਸਰੂਪ ਹੈ ਉਸ ਨੂੰ ਬੋਲਣਾ ਹੈ। ਇਸ ਨੂੰ ਗੋਪਾਲ ਨਹੀਂ ਗੋਪਾਲ ਬੋਲਣਾ ਹੈ। ਮਤਲਬ ਕਿ ਸਤਿਗੁਰੂ ਕਿਸ ਤਰ੍ਹਾਂ gurbani ਲਿਖਣ ਲੱਗਿਆਂ ਕੱਲੀ ਕੱਲੀ ਮਾਤਰਾ ਦਾ ਖਿਆਲ ਕਰਦੇ ਹਨ। ਉਹ ਸਤਿਗੁਰੂ ਜੀ ਨੇ ਇੱਥੇ ਲਿਖਿਆ ਹੈ, ਜਗਦੀਸ਼ ਜਗਤ ਦਾ ਮਾਲਕ, ਈਸ਼ ਸਾਰਿਆਂ ਦਾ ਹੀ ਜੋ ਮਾਲਕ ਹੈ, ਗੋਪਾਲ ਜੋ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਮਾਧੋ ਜੋ ਮਾਇਆ ਦਾ ਪਤੀ ਹੈ, ਗੁਣ ਗੋਵਿੰਦ ਵਿਚਾਰੀਐ।
ਇਹੋ ਜਿਹੇ ਦੇ ਗੁਣ ਜੋ ਹਨ ਆਪਣੇ ਹਿਰਦੇ ਦੇ ਵਿੱਚ ਵਿਚਾਰਨੇ ਚਾਹੀਦੇ ਹਨ। ਇਹੋ ਜਿਹੇ ਜਗਦੀਸ਼ ਦੇ, ਈਸ਼ ਦੇ, ਗੋਪਾਲ ਦੇ, ਮਾਧੋ ਦੇ, ਗੋਵਿੰਦ ਦੇ ਆਪਣੇ ਹਿਰਦੇ ਦੇ ਵਿੱਚ ਗੁਣ ਵਿਚਾਰਨੇ ਚਾਹੀਦੇ ਹਨ। ਆਪਣੇ ਹਿਰਦੇ ਦੇ ਵਿੱਚ ਬਾਣੀ ਦੇ ਰਾਹੀਂ ਜੋ ਸਤਿਗੁਰੂ ਨੇ ਸਾਨੂੰ ਬਾਣੀ ਬਖਸ਼ੀ ਹੈ, ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਹੀ ਗਾਣੇ ਚਾਹੀਦੇ ਹਨ। ਬਿਨਵੰਤ ਨਾਨਕ ਮਿਲ ਸੰਗ ਸਾਧੂ, ਦਿਨਸ ਰੈਣ ਚਿਤਾਰੀਐ। ਸਤਿਗੁਰੂ ਜੀ ਇਸ ਪਦੇ ਦੇ ਅਖੀਰਲੀ ਪੰਕਤੀ ਵਿੱਚ ਉਪਦੇਸ਼ ਕਰਦੇ ਹਨ, ਬਿਨਵੰਤ ਨਾਨਕ ਮਿਲ ਸੰਗ ਸਾਧੂ। ਸੰਗ ਸਾਧੂ, ਸੰਗਤ ਵਿੱਚ ਬੈਠ ਕੇ, ਗੁਰੂ ਦੀ ਸੰਗਤ ਕਰਕੇ, ਸਤ ਸੰਗਤ ਦੇ ਵਿੱਚ ਬੈਠ ਕੇ ਦਿਨਸ ਰੈਣ ਚਿਤਾਰੀਐ। ਉਸ waheguru ਨੂੰ ਦਿਨ ਰੈਣ ਹੀ ਚੇਤੇ ਕਰਨਾ ਚਾਹੀਦਾ ਹੈ। ਉਸ ਨੂੰ ਇੱਕ ਖਿੰਨ ਲਈ ਵੀ ਨਹੀਂ ਵਿਸਰਨਾ ਚਾਹੀਦਾ। ਉਸ ਨੂੰ ਹਰ ਟਾਈਮ ਆਪਣੇ ਹਿਰਦੇ ਦੇ ਵਿੱਚ ਉਸਦੇ ਗੁਣ ਗਾਉਣੇ ਚਾਹੀਦੇ ਹਨ। ਬਿਨਵੰਤ ਨਾਨਕ ਮਿਲ ਸੰਗ ਸਾਧੂ, ਦਿਨਸ ਰੈਣ ਚਿਤਾਰੀਐ। ਗੁਰੂ ਦੇ ਨਾਲ ਜੁੜ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਸਤ ਸੰਗਤ ਵਿੱਚ ਬੈਠ ਕੇ ਉਸ waheguru ਦੇ ਹੀ ਗੁਣ ਸਦਾ ਦਿਨ ਰੈਣ ਚਿਤਾਰਨੇ ਚਾਹੀਦੇ ਹਨ। ਉਸ waheguru ਦਾ ਦਿਨ ਰੈਣ, ਦਿਨ ਰਾਤ ਹਰ ਵੇਲੇ ਹੀ ਉਸ waheguru ਦਾ simran ਕਰਨਾ ਚਾਹੀਦਾ ਹੈ। ਉਸ waheguru ਦੇ ਗੁਣ ਗਾਉਣੇ ਚਾਹੀਦੇ ਹਨ, ਜਿਸ ਨੇ ਕਿ ਸਾਨੂੰ ਇਸ ਸਰੀਰ ਦਿੱਤਾ ਹੈ, ਇਸ ਸਰੀਰ ਦੇ ਪਾਲਣ ਦੇ ਵਸੀਲੇ ਬਣਾਏ ਹਨ। ਉਹ ਗੋਪਾਲ ਹੈ, ਉਹ ਗੋਬਿੰਦ ਹੈ, ਉਸ ਦੇ ਸਦਾ ਹੀ ਗੁਣ ਗਾਉਣੇ ਚਾਹੀਦੇ ਹਨ। ਸਤਿਗੁਰੂ ਕਿਰਪਾ ਕਰਨ ਅਸੀਂ ਵੀ ਬਾਣੀ ਦੇ ਨਾਲ ਜੁੜ ਕੇ ਜੋ ਸਤਿਗੁਰੂ ਨੇ ਅੰਮ੍ਰਿਤਮਈ ਬਾਣੀ ਸਾਨੂੰ ਗੁਣਾਂ ਦੇ ਨਾਲ ਭਰਪੂਰ ਬਖਸ਼ੀ ਹੈ, ਇਹ ਬਾਣੀ ਸਾਰੀ ਉਸ waheguru ਦੇ ਗੁਣਾਂ ਦੇ ਨਾਲ ਹੀ ਭਰੀ ਹੋਈ ਹੈ। ਇਹ ਬਾਣੀ ਦਾ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਅਸੀਂ ਉਸ waheguru ਦੇ ਗੁਣ ਹੀ ਗਾਉਂਦੇ ਹਾਂ। ਤਾਂ ਸਤਿਗੁਰੂ ਕਿਰਪਾ ਕਰਨ ਇਹੋ ਜਿਹੀ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਦੇ ਨਾਲ ਅਸੀਂ ਵੀ ਜੁੜੀਏ, ਅਸੀਂ ਵੀ ਸਦਾ ਸ਼ਬਦ ਗਾਇਨ ਕਰਕੇ ਉਸ waheguru ਦੇ ਗੁਣ ਉਚਾਰਦੇ ਰਹੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।